ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ajj De Mudde ਤੁਹਾਡਾ ਸਵਾਗਤ ਹੈ। ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਗੱਲ ਕਰਾਂਗੇ ਕਿ ਪੰਜਾਬ ਦੇ ਦੋ ਕੈਬਨਿਟ ਮੰਤਰੀਆਂ ਦੇ ਖਿਲਾਫ ਚੰਡੀਗੜ੍ਹ ਪੁਲਿਸ ਨੇ ਪਰਚਾ ਦਰਜ ਕੀਤਾ। ਆਖਿਰ ਪਰਚਾ ਦਰਜ ਕਿਉਂ ਹੋਇਆ ਤੇ ਸ਼ਿਕਾਇਤ ਕਿਹਦੀ? ਤੇ ਨਾਲ ਹੀ ਗੱਲ ਕਰਾਂਗੇ ਕਿ ਪੰਜਾਬ ਵਿਧਾਨ ਸਭਾ ਦਾ ਜਿਹੜਾ ਵਿਸ਼ੇਸ਼ ਸੈਸ਼ਨ ਪਹਿਲਾਂ 2 ਦਿਨ ਲਈ ਬੁਲਾਇਆ ਗਿਆ ਸੀ, ਉਹ ਹੁਣ ਵਧਾ ਕੇ 15 ਤਰੀਕ ਤੱਕ ਕਰ ਦਿੱਤਾ ਗਿਆ, ਯਾਨੀ ਕਿ ਅਜੇ 2 ਦਿਨ ਹੋਰ ਪੰਜਾਬ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਆ ਉਹ ਚੱਲੇਗਾ। ਸੋ ਸਭ ਤੋਂ ਪਹਿਲਾਂ ਹੁਣ ਗੱਲ ਕਰਦੇ ਹਾਂ ਕਿ ਪੰਜਾਬ ਦੇ ਦੋ ਕੈਬਨਿਟ ਮੰਤਰੀਆਂ, ਜਿਨ੍ਹਾਂ ਦੇ ਵਿੱਚ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਤੇ ਕੈਬਨਿਟ ਮੰਤਰੀ ਅਮਨ ਅਰੋੜਾ ਤੇ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ, ਉਹਨਾਂ ਦੇ ਖਿਲਾਫ ਚੰਡੀਗੜ੍ਹ ਪੁਲਿਸ ਥਾਣਾ ਸੈਕਟਰ 3 ਸਾਈਬਰ ਕ੍ਰਾਈਮ ਤਹਿਤ ਜਿਹੜੀ ਪਰਚਾ ਦਰਜ ਕਰਨ ਦੀ ਜਾਣਕਾਰੀ ਮਿਲ ਰਹੀ ਹੈ। ਸੋ ਜਾਣਕਾਰੀ ਇਹ ਹੈ ਕਿ ਪੰਜਾਬ ਵਿਧਾਨ ਸਭਾ 'ਚ ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾ ਤੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਨੇ 2 ਦਿਨ ਪਹਿਲਾਂ ਇੱਕ ਸ਼ਿਕਾਇਤ ਦਰਜ ਕਰਵਾਈ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਜੋ ਮਜੀਠੀਆ ਮਾਮਲੇ ਨੂੰ ਲੈ ਕੇ ਉਹਨਾਂ ਨੇ ਬਿਆਨ ਦਿੱਤਾ ਸੀ, ਉਸ ਨੂੰ ਤੋੜ ਮਰੋੜ ਕੇ ਆਮ ਆਦਮੀ ਪਾਰਟੀ ਨੇ ਪੇਸ਼ ਕੀਤਾ ਤੇ ਆਪਣੇ ਪੇਜ ਤੇ ਪਾਇਆ, ਜਿਸ ਦੇ ਨਾਲ ਉਹਨਾਂ ਨੂੰ ਸਿਆਸੀ ਤੌਰ ਤੇ ਜਿਹੜਾ ਭੰਡਣ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਇਸ ਸੰਬੰਧੀ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਤੇ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ, ਉਹਨਾਂ ਨੇ ਕਿਹਾ ਇਹ ਮਾਮਲਾ ਜ਼ੋਰ ਸ਼ੋਰ ਦੇ ਨਾਲ ਪੰਜਾਬ ਵਿਧਾਨ ਸਭਾ 'ਚ ਵੀ ਉੱਠਿਆ ਤੇ ਉਹਨਾਂ ਨੇ ਕਿਹਾ ਕਿ ਜਿੰਨੇ ਮਰਜ਼ੀ ਪਰਚੇ ਦਰਜ ਕਰਵਾ ਲਵੋ, ਸਾਨੂੰ ਕੋਈ ਫਰਕ ਨਹੀਂ ਪੈਣ ਵਾਲਾ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਤੁਹਾਡੀ ਬੀਜੇਪੀ ਦੇ ਨਾਲ ਜਿਹੜੀ ਗੱਠ ਧੁੱਪ ਹੈ ਉਹ ਸਾਹਮਣੇ ਆ ਗਈ ਹੈ। ਸੋ ਉਹਨਾਂ ਨੇ ਕਿਹਾ ਕਿ ਅਮਨ ਅਰੋੜਾ ਨੇ, ਇੱਕ ਵਾਰ ਉਸ ਤੇ ਨਜ਼ਰ ਮਾਰਦੇ ਹਾਂ।
ਅੰਦਰਲੀ ਗੱਲ ਇਹ ਹੈ ਵੀ ਜਿਹੜਾ ਚੀਮਾ ਸਾਹਿਬ ਕਹਿ ਕੇ ਹਟੇ ਨੇ ਵੀ ਭਾਜਪਾ ਤੇ ਕਾਂਗਰਸ ਦਾ ਪ੍ਰੇਮ ਹੈ ਜਿਹੜਾ, ਇਹ ਬਾਜਵਾ ਤੇ ਭਾਜਪਾ ਵੈਸੇ ਹੀ ਬੜਾ ਮੇਲ ਜਿਹਾ ਖਾਂਦੇ ਨੇ ਆਪਸ 'ਚ, ਫਿਰ ਇੱਕ ਘਰ 'ਚ ਵੀ ਉੱਪਰ ਥੱਲੇ ਰਹਿੰਦੇ ਨੇ।
ਤੁਸੀਂ
ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ, ਮੈਨੂੰ let me complete ਜੀ।
ਇੱਕ ਮਿੰਟ।
ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ, ਉਹ ਇਹ ਰਚਿਆ, ਕੱਲ ਇਹਨਾਂ ਦਾ ਸੌਦਾ ਇਹ ਹੋਇਆ ਬੀਜੇਪੀ ਵਾਲਿਆਂ ਨਾਲ, ਕੇਂਦਰ ਸਰਕਾਰ ਨਾਲ, ਕਿ ਜੀ ਪਰਸੋਂ ਇਹਨਾਂ ਨੇ ਸਾਡੇ ਖਿਲਾਫ ਦਰਖਾਸਤ ਦਿੱਤੀ, ਸੈਂਟਰ ਸਰਕਾਰ ਕਹਿੰਦਾ ਕਿ ਇੰਨੀ ਛੇਤੀ ਸਾਈਬਰ ਕ੍ਰਾਈਮ 'ਚ FIR ਨਹੀਂ ਹੁੰਦੀ। ਉਹਨਾਂ ਨਾਲ ਸੌਦਾ ਇਹਨਾਂ ਦਾ ਇਹ ਹੋਇਆ ਵੀ ਤੁਸੀਂ ਕੱਲ ਨੂੰ ਮਤੇ ਦੀ ਸਪੋਰਟ ਨਹੀਂ ਕਰਨਾ, ਕੱਲਾ ਰੌਲਾ ਪਾਉਣਾ, ਬਾਹਰ ਜਾਣਾ ਤੇ ਅਸੀਂ ਤੁਹਾਡਾ ਪਰਚਾ ਖਿਲਾਫ ਕਰ ਦਿੰਦੇ ਆ। ਸਾਡੇ ਤੇ ਪਰਚਾ ਕਰਦਾ 36 ਕਰਾਓ ਪਰਚੇ ਹਜੇ, ਉਹ 36 ਕਰਾਓ ਪਰਚੇ ਹਜੇ, ਕੋਈ ਪਰਵਾਹ ਨਹੀਂ ਹੈਗੀ।
ਚਲੋ ਬੈਠੋ, ਬੈਠ,
ਇਹ ਕੱਲਾ ਇਹਨਾਂ ਦੀ ਆਪਟਿਕਸ ਚੱਲ ਰਹੀਆਂ ਨੇ ਜੀ।
ਠੀਕ।
ਇਹ ਰਲੇ ਮਿਲੇ ਨੇ ਇਹ, ਔਰ ਭਾਜਪਾ ਤੇ ਬਾਜਵਾ ਹੁਣ ਐ ਜਮਾਂ ਇੱਕ ਮੁੱਠ ਹੋਏ ਖੜੇ ਨੇ ਜੀ, ਸਾਰਾ ਪੰਜਾਬ ਸਮਝੀ ਖੜਾ ਹੈ।
ਤੁਸੀਂ ਸੁਣਿਆ ਕਿ ਅਮਨ ਅਰੋੜਾ ਨੇ ਕਿਹਾ ਕਿ ਤੁਹਾਡੀ ਬੀਜੇਪੀ ਨਾਲ ਜਿਹੜੀ ਸਾਂਝ ਆ ਉਹ ਸਾਹਮਣੇ ਆ ਗਈ ਹੈ। ਸੋ ਇਸ ਤੋਂ ਬਾਅਦ ਵਿਰੋਧੀ ਧਿਰ ਦੇ ਨੇਤਾ ਤੇ ਪੰਜਾਬ ਕਾਂਗਰਸ ਦੇ ਸੀਨੀਅਰ ਆਗੂ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਕਿਹਾ ਕਿ ਉਹਨਾਂ ਨੇ ਸ਼ਿਕਾਇਤ ਦਰਜ ਕਰਵਾਈ ਸੀ। ਫਿਲਹਾਲ ਦੋ ਕੈਬਨਿਟ ਮੰਤਰੀਆਂ ਤੇ ਪਰਚਾ ਦਰਜ ਕੀਤਾ ਗਿਆ, ਜਦਕਿ ਇਸ ਸ਼ਿਕਾਇਤ ਦੇ ਵਿੱਚ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜਿਹੜਾ ਨਾਮ ਹੈ, ਉਹ ਵੀ ਇਹਦੇ ਵਿੱਚ ਉਹਨਾਂ ਨੇ ਦਿੱਤਾ ਸੀ, ਪਰ ਅਜੇ ਉਹ ਪਰਚਾ ਨਹੀਂ ਹੋਇਆ। ਸੋ ਇੱਕ ਵਾਰ ਉਸ ਤੇ ਵੀ ਨਜ਼ਰ ਮਾਰਦੇ ਆ ਕਿ ਉਹਨਾਂ ਨੇ ਕਿਹਾ ਕੀ ਹੈ।
ਇਹਨਾਂ ਨੇ ਬਿਕਰਮ ਸਿੰਘ ਮਜੀਠੀਏ ਦੇ ਮੁੱਦੇ ਦੇ ਉੱਤੇ ਚਲਾਈ ਸੀ। ਉਹਦੀ ਮੈਂ ਰਿਟਨ ਕੰਪਲੇਂਟ ਚੰਡੀਗੜ੍ਹ ਪੁਲਿਸ ਨੂੰ ਸੈਕਟਰ 3 ਵਿੱਚ ਕੀਤੀ ਸੀ। ਅੱਜ ਸਵੇਰੇ ਤਕਰੀਬਨ 9 ਵਜੇ ਉਹਨਾਂ ਨੇ ਮੇਰੀ ਸਟੇਟਮੈਂਟ ਦੇ ਉੱਤੇ, ਜਿਹੜੇ ਮੇਰੇ ਬਿਆਨ ਸੀ, ਉਹਨਾਂ ਦੇ ਉੱਤੇ ਅਮਨ ਅਰੋੜਾ, ਜਿਹੜਾ ਆਪ ਦਾ ਪ੍ਰਧਾਨ ਵੀ ਹੈ ਤੇ ਮਿਨਿਸਟਰ ਵੀ ਹੈ ਮੌਜੂਦਾ ਸਰਕਾਰ ਦੇ ਵਿੱਚ, ਤੇ ਹਰਪਾਲ ਸਿੰਘ ਚੀਮਾ ਜਿਹੜਾ ਫਾਈਨੈਂਸ ਮਿਨਿਸਟਰ ਹੈ, ਦੋਨਾਂ ਤੇ ਆ ਕੇਸ ਦਾਇਰ ਕਰ ਦਿੱਤਾ। ਮੈਂ ਤੁਹਾਨੂੰ ਸੈਕਸ਼ਨ ਦੱਸਣ ਲੱਗਾ। ਭਾਰਤੀ ਨਿਆਂ ਸੰਹਿਤਾ BNS 2023 ਦੇ ਵਿੱਚ ਸੈਕਸ਼ਨ 336(4), ਦੂਸਰੀ ਦਫਾ 356, ਤੀਸਰੀ ਦਫਾ ਹੈ 61/2। ਸੋ ਕੇਸ ਰਜਿਸਟਰ ਕਰ ਦਿੱਤਾ, ਇਨਵੈਸਟੀਗੇਸ਼ਨ ਓਪਨ ਹੈ, ਜਿਹਦੇ ਵਿੱਚ ਮੈਂ ਭਗਵੰਤ ਦਾ ਵੀ ਨਾਮ ਦਿੱਤਾ ਤੇ ਕੇਜਰੀਵਾਲ ਦਾ ਵੀ। ਉਹਨਾਂ ਦੇ ਅਸੀਂ ਵੀ ਪ੍ਰੂਫ ਜਿਹੜੇ ਨੇ ਦੇ ਦਿੱਤੇ ਨੇ। Police has asked for some more time. ਦੋਵਾਂ ਦੇ ਤੁਹਾਨੂੰ ਹੁਣੇ ਕਾਪੀਜ਼ ਦੇ ਦਿੱਤੀਆਂ ਜਾਣਗੀਆਂ। ਦੋਨਾਂ ਦੇ ਕੇਸ ਰਜਿਸਟਰ ਹੋ ਗਏ ਨੇ ਤੇ ਜਿਹੜੀ ਪਹਿਲੀ ਦਫਾ ਨਾਨ ਬੇਲੇਬਲ ਹੈ ਤੇ 3 ਸਾਲ ਤੱਕ ਉਹਦੇ ਚ ਹੈ। ਇੱਕ ਤਾਂ ਪਹਿਲੇ ਅਸੀਂ ਤੁਹਾਨੂੰ ਇਹ ਦੱਸਾਂ। ਨੰਬਰ 2, ਕੁਲਤਾਰ ਸਿੰਘ ਸੰਧਵਾਂ ਦਾ ਜਿਹੜਾ ਬਿਹੇਵੀਅਰ ਹੈ ਐਜ਼ ਅ ਸਪੀਕਰ, ਸਾਨੂੰ ਬਹੁਤ ਅਫਸੋਸ ਹੈ, ਟੋਟਲੀ ਪੱਖਪਾਤੀ।
ਸੋ ਤੁਸੀਂ ਸੁਣਿਆ ਕਿ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਆ ਕਿ ਉਹਨਾਂ ਨੇ ਜੋ ਸ਼ਿਕਾਇਤ ਦਰਜ ਕਰਵਾਈ, ਉਸ ਦੇ ਉੱਪਰ ਕਾਰਵਾਈ ਹੋਈ, ਚੰਡੀਗੜ੍ਹ ਪੁਲਿਸ ਨੇ ਪਰਚਾ ਦਰਜ ਕੀਤਾ ਤੇ ਨਾਮ ਕਿਹਦੇ ਕਿਹਦੇ ਸੀ ਉਹ ਵੀ ਉਹਨਾਂ ਨੇ ਦੱਸ ਦਿੱਤਾ, ਤੇ ਨਾਲ ਉਹਨੇ ਇਹ ਵੀ ਕਿਹਾ ਕਿ ਅਜੇ ਜਾਂਚ ਦਾ ਵਿਸ਼ਾ ਹੈ ਤੇ ਸਿਰਫ ਉਹਨਾਂ ਕੋਲ ਕਾਪੀ ਆਈ ਹੈ, ਕਾਪੀ ਤੋਂ ਬਾਅਦ ਅੱਗੇ ਜੋ ਜਾਂਚ ਹੋਏਗੀ ਤਾਂ ਉਸ ਤੋਂ ਬਾਅਦ ਕੀ ਹੋਏਗਾ ਉਹ ਵੀ ਦੱਸਿਆ ਜਾਏਗਾ। ਸੋ ਹੁਣ ਪੰਜਾਬ ਵਿਧਾਨ ਸਭਾ ਦਾ ਸੈਸ਼ਨ, ਪੰਜਾਬ ਵਿਧਾਨ ਸਭਾ ਸੈਸ਼ਨ ਜਿਹੜਾ 15 ਤਰੀਕ ਤੱਕ ਕਰ ਦਿੱਤਾ ਗਿਆ, ਜਿਹੜਾ ਪਹਿਲਾਂ 10 ਤੇ 11 ਜੁਲਾਈ ਨੂੰ ਹੋਣਾ ਸੀ। ਸੋ ਅੱਜ ਆਖਰੀ ਦਿਨ ਸੀ, ਪਰ ਵਿਰੋਧੀ ਧਿਰ ਦੀ ਮੰਗ ਦੇ ਉੱਪਰ ਤੇ ਹੋਰ ਜਿਹੜੇ ਕਾਫੀ ਬਿੱਲ ਆਉਣੇ ਆ ਉਹਨਾਂ ਦੇ ਉੱਪਰ ਬਹਿਸ ਕਰਨ ਦੇ ਮੱਦੇਨਜ਼ਰ ਪੰਜਾਬ ਸਰਕਾਰ ਨੇ ਅੱਜ ਇਸ ਸੈਸ਼ਨ ਨੂੰ 15 ਜੁਲਾਈ ਤੱਕ ਅੱਗੇ ਵਧਾ ਦਿੱਤਾ ਗਿਆ। ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਉਹਨਾਂ ਨੇ ਇਹ ਐਲਾਨ ਕੀਤਾ ਹੈ ਔਰ ਕਿਹਾ ਕੀ ਹੈ, ਇੱਕ ਵਾਰ ਉਸ ਤੇ ਨਜ਼ਰ ਮਾਰਦੇ ਹਾਂ।
ਕਮੇਟੀ ਨੇ ਸਿਫਾਰਿਸ਼ ਕੀਤੀ ਕਿ ਵਿਧਾਨ ਸਭਾ ਦੀਆਂ ਬੈਠਕਾਂ ਮਿਤੀ 11/7/25 ਤੋਂ, ਸੁਣ ਲਓ, 11/7/25 ਤੋਂ 15/7/2025 ਦੇ ਦੌਰਾਨ ਮੈਂ ਵਾਰ-ਵਾਰ ਕਹਿਣਾ ਹੈ ਕਿ ਸਦਨ ਦਾ ਸਮਾਂ ਵਧਾ ਦਿੱਤਾ ਗਿਆ ਹੈ। 11/7/25 ਤੋਂ 15/7/25 ਦੇ ਦੌਰਾਨ ਨਿਮਨਲਿਖਤ ਕੰਮਕਾਰ ਕੀਤਾ ਜਾਵੇਗਾ। ਸ਼ੁੱਕਰਵਾਰ 11 July 2025 10 ਵਜੇ ਸਵੇਰੇ ਵਿਧਾਨਕ ਕੰਮਕਾਰ। ਸ਼ਨੀਚਰਵਾਰ 12 July 2025 ਐਤਵਾਰ 13 July 2025 ਛੁੱਟੀਆਂ। ਸੋਮਵਾਰ 14 July 2025 2 ਵਜੇ ਬਾਅਦ ਦੁਪਹਿਰ ਵਿਧਾਨਕ ਕੰਮਕਾਰ। ਮੰਗਲਵਾਰ 15 July 2025 10 ਵਜੇ ਸਵੇਰੇ ਵਿਧਾਨਕ ਕੰਮਕਾਰ ਤੇ ਹੋਰ ਕੰਮਕਾਰ। ਸਦਨ ਨੂੰ ਅਣਮਿੱਥੇ ਸਮੇਂ ਲਈ ਸਥਗਿਤ ਕਰਨ ਸੰਬੰਧੀ ਨਿਯਮ 16 ਅਧੀਨ ਪ੍ਰਸਤਾਵ। ਜੇਕਰ ਪੰਜਾਬ ਵਿਧਾਨ ਸਭਾ ਦੀ ਕਾਰਜਵਿਧੀ ਅਤੇ ਕਾਰਜ ਸੰਚਾਲਨ ਨਿਯਮਾਵਲੀ ਦੇ ਕੋਈ ਨਿਯਮ ਉਕਤ ਸਿਫਾਰਸ਼ਾਂ ਨਾਲ ਅਸੰਗਤ ਹੋਣ ਤਾਂ ਉਹ ਨਿਯਮ ਉਸ ਹੱਦ ਤੱਕ ਮੁਅੱਤਲ ਰਹਿਣਗੇ।
ਸੋ ਤੁਸੀਂ ਸੁਣਿਆ ਕਿ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਜਿਨ੍ਹਾਂ ਨੇ ਐਲਾਨ ਕੀਤਾ ਕਿ ਹੁਣ ਜਿਹੜਾ ਪੰਜਾਬ ਵਿਧਾਨ ਸਭਾ ਦਾ 2 ਰੋਜ਼ਾ ਸੈਸ਼ਨ ਹੈ ਉਹਨੂੰ ਵਧਾ ਕੇ 15 ਜੁਲਾਈ ਤੱਕ ਕਰ ਦਿੱਤਾ ਗਿਆ। ਕੱਲ ਸ਼ਨੀ ਤੇ ਐਤਵਾਰ ਛੁੱਟੀ ਹੋਏਗੀ, ਜਦਕਿ ਸੋਮਵਾਰ ਨੂੰ 2 ਵਜੇ ਵਿਧਾਨ ਕੰਮਕਾਰ ਸ਼ੁਰੂ ਹੋਏਗਾ ਬਾਅਦ ਦੁਪਹਿਰ, ਜਦਕਿ ਇਸ ਤੋਂ ਬਾਅਦ ਆਖਰੀ ਦਿਨ ਮੰਗਲਵਾਰ 15 ਜੁਲਾਈ 10 ਵਜੇ ਸਵੇਰੇ ਵਿਧਾਨ ਜਿਹੜਾ ਕੰਮਕਾਰ ਉਹ ਸ਼ੁਰੂ ਹੋਏਗਾ। ਸੋ ਬਹਿਸ ਹੋਏਗੀ, ਵੱਖ-ਵੱਖ ਬਿੱਲਾਂ ਦੇ ਉੱਪਰ ਜਾਣਕਾਰੀ ਦਿੱਤੀ ਜਾਏਗੀ। ਸੋ ਇਸ ਤੋਂ ਬਾਅਦ ਇਹ ਜਿਹੜਾ ਲੰਬਾ ਸਮਾਂ ਚੱਲਣ ਵਾਲਾ ਜਿਹੜਾ ਸੈਸ਼ਨ ਹੈ ਉਹ ਹੁਣ ਕਿੰਨੇ ਦਿਨ ਚੱਲੇਗਾ, ਕਦੋਂ ਚੱਲੇਗਾ, ਇਸ ਤੇ ਵੀ ਜਿਹੜੀ ਜਾਣਕਾਰੀ ਆ ਉਹ ਤੁਹਾਨੂੰ ਦਿੱਤੀ ਜਾਏਗੀ। ਸੋ ਅੱਜ ਵਿਧਾਨ ਕਾਰ ਜਿਹੜਾ ਸੈਸ਼ਨ ਹੈ ਵਿਧਾਨ ਸਭਾ ਦਾ ਸ਼ੁਰੂ ਹੁੰਦਿਆਂ ਹੀ ਕਾਂਗਰਸ ਪਾਰਟੀ ਨੇ ਵਾਕਆਊਟ ਕੀਤਾ। ਵਾਕਆਊਟ ਕਿਉਂ ਕੀਤਾ? ਕਿਉਂਕਿ ਕਾਂਗਰਸ ਚਾਹੁੰਦੀ ਸੀ ਗੈਂਗਸਟਰਾਂ ਦੇ ਮੁੱਦੇ ਦੇ ਉੱਪਰ ਲੰਬਾ ਬੋਲਿਆ ਜਾਵੇ, ਬਹਿਸ ਕੀਤੀ ਜਾਵੇ, ਜਦਕਿ ਪੰਜਾਬ ਦੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਉਹਨਾਂ ਨੇ ਇਹ ਸਾਰਾ ਜਿਹੜੀ ਜਾਣਕਾਰੀ ਹੈ ਉਹ ਦਿੱਤੀ ਤੇ ਸਾਰਾ ਇਲਜ਼ਾਮ ਕਾਂਗਰਸ ਪਾਰਟੀ ਤੇ ਲਾਇਆ। ਸੋ ਉਹਨਾਂ ਨੇ ਕਿਹਾ ਕੀ ਹੈ, ਬੋਲਦੇ ਆ ਉਸ ਤੇ ਨਜ਼ਰ ਮਾਰਦੇ।
ਮੈਂ ਸਮਝਦਾ ਕਿ ਹੁਣ ਸਾਡੀ ਜਿਹੜੀ ਆਪੋਜੀਸ਼ਨ ਪਾਰਟੀ ਆ, ਖਾਸ ਕਰਕੇ ਆਪੋਜੀਸ਼ਨ ਕਾਂਗਰਸ ਪਾਰਟੀ ਨੂੰ ਅੱਛਾ ਮੌਕਾ ਮਿਲ ਜੂਗਾ ਕਿ ਉਹ ਹਰੇਕ ਮਾਮਲੇ ਤੇ ਆਪਣੀ ਗੱਲ ਰੱਖ ਲੈਣ। ਪਰ ਮੈਂ ਇਹਨਾਂ ਨੂੰ ਗੁਜ਼ਾਰਿਸ਼ ਜ਼ਰੂਰ ਕਰੂੰਗਾ ਕਿ ਅਨਨਸੈਸਰੀ ਨਾਅਰੇਬਾਜ਼ੀ ਨਾ ਕਰਦੇ ਹੋਏ ਕੰਕਰੀਟ ਜਿਹੜੀ ਮਤਲਬ ਅੱਛੀ ਬਹਿਸ ਦੇ ਅੰਦਰ ਭਾਗ ਲਿਆ ਕਰਨ, ਅੱਛੇ ਤਰੀਕੇ ਨਾਲ ਭਾਗ ਲਿਆ ਕਰਨ, ਵਾਕਆਊਟ ਨਾ ਕਰਿਆ ਕਰਨ। ਔਰ ਵਾਕਆਊਟ ਕਰਨਾ ਹੁੰਦਾ ਤੁਸੀਂ ਜਾ ਕੇ ਬਾਅਦ ਚ ਪ੍ਰੈਸ ਕਰਨ ਬਾਜਵਾ ਸਾਹਿਬ ਕਰ ਲਿਆ ਕਰੋ, ਪਰ ਕਾਨਫਰੰਸ ਤੁਸੀਂ ਬੜੇ ਅੱਛੇ ਤਰੀਕੇ ਨਾਲ ਕਰ ਲੈਂਦੇ ਹੁੰਦੇ ਹੋ।
ਚਲੋ ਚੇਅਰ ਨੂੰ ਐਡਰੈਸ ਕਰੋ ਜੀ,
ਇਹ ਬੜੇ ਅੱਛੇ ਤਰੀਕੇ ਨਾਲ ਕਰ ਲੈਂਦੇ ਨੇਗੇ, ਬੜੀਆਂ ਮਨ ਘੜਤ ਕਹਾਣੀਆਂ ਵੀ ਬਣਾ ਲੈਂਦੇ ਨੇ, ਕੋਈ ਗੱਲ ਨਹੀਂ, ਬਣਾ ਲੈਣ ਦਿਓ ਇਹਨਾਂ ਨੂੰ।
ਚੇਅਰ ਨੂੰ ਐਡਰੈਸ ਕਰੋ ਜੀ। ਠੀਕ,
ਤੋ ਇਸ ਗੱਲ ਕਰਕੇ ਇਹਨਾਂ ਨੂੰ 2 ਦਿਨ ਦਾ ਸਮਾਂ, ਬੈਠ ਜਾਓ ਟਿਕ ਕੇ ਆਰਾਮ ਨਾਲ, 2 ਦਿਨ ਦਾ ਸਮਾਂ ਤੁਹਾਨੂੰ ਮਿਲੂਗਾ।
ਆਪਾਂ ਅੱਗੇ ਚੱਲੀਏ ਜੀ। ਨਹੀਂ ਨਹੀਂ, ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ।
2 ਦਿਨਾਂ ਦੇ ਅੰਦਰ ਤੁਸੀਂ ਆਪਣੀ ਗੱਲ ਜਿਹੜੀ ਆ ਜਿਹੜੇ ਮਰਜ਼ੀ ਮਸਲੇ ਤੇ ਰੱਖ ਲਿਓ, ਜਦੋਂ ਮਰਜ਼ੀ ਰੱਖ ਲਿਓ, ਜਦੋਂ ਮਰਜ਼ੀ ਰੱਖ ਲਿਓ।
ਇੱਧਰ ਨਹੀਂ ਨਹੀਂ, ਚੇਅਰ ਨੂੰ ਐਡਰੈਸ ਕੀਤਾ ਜਾਵੇ।
2 ਦਿਨ।
ਮੰਤਰੀ ਜੀ ਬੈਠੋ,
ਕੀ ਤੁਸੀਂ ਗੈਂਗਸਟਰ ਪੰਜਾਬ ਚ ਪਾਲੇ ਨਹੀਂ? ਪਾਲੇ ਨਹੀਂ ਗੈਂਗਸਟਰ ਪੰਜਾਬ ਚ? ਕਿਹਨੇ ਪਾਲੇ ਸੀ?
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਕਿਹਦੀ ਸਰਕਾਰ?
ਜੋ ਵੀ ਕੋਈ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ।
ਬੈਠੇ ਸੀਗੇ, ਮੰਤਰੀ ਨਹੀਂ ਸੀਗੇ? ਚੰਨੀ ਸਾਹਿਬ ਨਾਲ ਮੰਤਰੀ ਨਹੀਂ ਸੀਗੇ? ਕੈਪਟਨ ਸਾਹਿਬ ਨਾਲ ਮੰਤਰੀ ਨਹੀਂ ਸੀਗੇ? ਕੀ ਅੰਸਾਰੀ ਕੌਣ ਲੈ ਕੇ ਆਇਆ ਸੀ?
ਬੈਠੋ ਮੰਤਰੀ ਜੀ, ਬੈਠੋ।
ਇੱਕ ਮਿੰਟ ਬਾਜਵਾ ਸਾਹਿਬ, ਅੰਸਾਰੀ ਕੌਣ ਲੈ ਕੇ ਆਇਆ ਸੀ ਪੰਜਾਬ ਵਿੱਚ? ਅੰਸਾਰੀ ਤੁਸੀਂ ਲੈ ਕੇ ਆਏ ਸੀ ਪੰਜਾਬ ਵਿੱਚ, ਪੰਜਾਬ ਦੇ ਨੌਜਵਾਨਾਂ ਨੂੰ ਟ੍ਰੇਨਿੰਗ ਦੇਣ ਦੇ ਲਈ ਕਿ ਤੁਸੀਂ ਗੈਂਗਸਟਰ ਬਣੋ, ਪੰਜਾਬ ਨੂੰ ਬਰਬਾਦ ਕਰਨ ਦੇ ਲਈ। ਤੁਸੀਂ ਲੋਕਾਂ ਨੇ ਉਹਨਾਂ ਦੀਆਂ ਪਰਿਵਾਰਕ ਫੈਮਲੀਆਂ ਨੂੰ, ਪਰਿਵਾਰ ਦੇ ਮੈਂਬਰਾਂ ਨੂੰ ਇੱਥੇ ਰੱਖਿਆ ਕਿ ਪੰਜਾਬ ਨੂੰ ਗੈਂਗਸਟਰ ਬਣਾਓ, ਤੇ ਅੱਜ ਗੈਂਗਸਟਰ ਬਣਾ ਕੇ ਤੁਸੀਂ ਅੱਜ ਪੰਜਾਬ ਨੂੰ ਬਰਬਾਦ ਕਰਨਾ ਚਾਹ ਰਹੇ ਹੋ।
ਬੈਠੋ, ਬੈਠੋ, ਬੈਠੋ।
ਪੰਜਾਬ ਜਾਣਦਾ ਬਾਜਵਾ ਸਾਹਿਬ ਕਿ ਤੁਸੀਂ ਗੈਂਗਸਟਰਵਾਦ ਪੈਦਾ ਕੀਤਾ ਪੰਜਾਬ ਵਿੱਚ। ਅਸੀਂ ਐਂਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ। ਬਿਲਕੁਲ ਪੰਜਾਬ ਦੇ ਅੰਦਰੋਂ ਗੈਂਗਸਟਰਵਾਦ ਖਤਮ ਕਰਾਂਗੇ। ਲਾਰੈਂਸ ਬਿਸ਼ਨੋਈ ਨੂੰ, ਲਾਰੈਂਸ ਬਿਸ਼ਨੋਈ ਦੇ, ਤੁਸੀਂ ਮੇਰੀ ਗੱਲ ਸੁਣੋ, ਅਸੀਂ ਮੰਗ ਕਰਦੇ ਹਾਂ ਕਿ ਉਹਨੂੰ ਇੱਥੇ ਲਿਆਂਦਾ ਜਾਵੇ, ਉਹਦੇ ਖਿਲਾਫ ਐਕਸ਼ਨ ਲਿਆ ਜਾਵੇ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਔਰ ਤੁਸੀਂ ਬੀਜੇਪੀ ਦੀ ਹਮਾਇਤ ਕਰਦੇ ਹੋ, ਔਰ ਤੁਸੀਂ ਬੀਜੇਪੀ ਦੀ ਹਮਾਇਤ ਕਰਦੇ ਹੋ।
ਮੈਂ ਮਾਣਯੋਗ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਚੇਅਰ ਨੂੰ ਐਡਰੈਸ ਕੀਤਾ ਜਾਵੇ।
ਔਰ ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹੋ, ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹੋ, ਔਰ ਤੁਸੀਂ ਉਸੇ ਸਮੇਂ ਡਰੱਗ ਮਾਫੀਆ ਦੇ ਹੱਕ 'ਚ ਆ ਜਾਂਦੇ ਹੋ। ਉਹ ਭਰਾਵੋ, ਤੁਹਾਡਾ ਦੋਹਰਾ ਤੀਰਾ ਕਰੈਕਟਰ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ, ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ, ਪੰਜਾਬ ਦੇ 3 ਕਰੋੜ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀ ਆ, ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀ ਆ। ਤੁਸੀਂ ਲੋਕਾਂ ਨੇ ਕਦੇ ਮਜੀਠੀਆ ਦੇ ਅਸੀਂ ਕੀ ਕਿਹਾ ਸੀਗਾ? ਮਜੀਠੀਆ ਦੇ ਗਲ ਦੇ ਅੰਦਰ ਅਸੀਂ ਕੀ ਕਿਹਾ ਸੀਗਾ? ਰੱਸਾ ਪਾ ਕੇ ਲੈ ਕੇ ਆਵਾਂਗੇ। ਜਦੋਂ ਅਸੀਂ ਫੜ ਲਿਆਂਦਾ, ਕਹਿੰਦੇ ਵੀ ਕਿਉਂ ਫੜ ਲਿਆਂਦਾ? ਕਿਆ ਬਾਤ ਆ ਯਾਰ, ਐਨੇ ਯੂਟਰਨ, ਐਨੇ ਯੂਟਰਨ, ਐਨੇ ਯੂਟਰਨ ਜ਼ਿੰਦਗੀ ਦੀ ਦੇਖਿਆ ਸੀ ਤਾਂ। ਤੁਸੀਂ ਤਾਂ ਬਾਰ-ਬਾਰ, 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 ਬਾਰ-ਬਾਰ ਜਿੰਨੇ ਮਰਜ਼ੀ FIR ਕਰਾ ਲਓ, ਜਿੰਨੇ ਮਰਜ਼ੀ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਬਿਲਕੁਲ ਬਿਲਕੁਲ ਪੰਜਾਬ ਜਾਣਦਾਗਾ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਦੀਆਂ ਸੇਵਾਵਾਂ ਲੈ ਕੇ, ਭਾਰਤੀ ਜਨਤਾ ਪਾਰਟੀ ਦੀਆਂ ਸੇਵਾਵਾਂ ਲੈ ਕੇ ਕਾਂਗਰਸ ਪਾਰਟੀ ਦੇ ਝੂਠਾ ਪਰਚਾ ਦਰਜ ਕਰਵਾਇਆ।
ਮੈਂ ਬੈਠੋ ਜੀ।
ਤੁਹਾਡਾ ਸਭ ਜਾਣਦਾ ਪੰਜਾਬ ਕਿ ਤੁਹਾਡੇ ਘਰ ਦੇ ਥੱਲੇ ਭਾਰਤੀ ਜਨਤਾ ਪਾਰਟੀ ਰਹਿੰਦੀ ਆ, ਘਰ ਦੇ ਉੱਤੇ ਕਾਂਗਰਸ ਪਾਰਟੀ ਰਹਿੰਦੀ ਆ। ਔਰ ਇਸੇ ਗੱਲ ਕਰਕੇ ਤੁਸੀਂ ਲੋਕਾਂ ਨੇ ਬੀਜੇਪੀ ਦੀ ਹਮਾਇਤ ਲੈ ਕੇ, ਬੀਜੇਪੀ ਦੇ ਆਪਦੇ ਲਿੰਕ ਵਰਤ ਕੇ ਸਾਡੇ ਉੱਪਰ ਝੂਠਾ ਮੁਕੱਦਮਾ ਦਰਜ ਕਰਾਇਆ। ਜਿੰਨੇ ਮਰਜ਼ੀ, welcome speaker ਸਾਹਿਬ, welcome ਆ, ਸਵਾਗਤ ਆ ਇਸ FIR ਦਾ, ਇਸ FIR ਦਾ ਸਵਾਗਤ ਆ। ਇੱਕ ਨਹੀਂ 100 FIR ਕਰਾਓ, 50 ਕਰਾਓ, 100 ਕਰਾਓ, ਜਿੰਨੀਆਂ ਮਰਜ਼ੀ ਕਰਾਓ, ਜਿੰਨੀਆਂ ਮਰਜ਼ੀ ਕਰਾਓ।
Thank you, thank you, thank you,
ਅਸੀਂ ਤੁਹਾਡੇ ਵਾਂਗੂ ਡਰਦੇ ਨਹੀਂ, ਅਸੀਂ ਤੁਹਾਡੇ ਵਾਂਗੂ ਡਰਦੇ ਨਹੀਂ। ਜਿੰਨੀਆਂ ਮਰਜ਼ੀ FIR ਕਰਾਉਣ, ਬਿਲਕੁਲ ਠੋਕ ਕੇ ਜਵਾਬ ਦੇਵਾਂਗੇ।
thank you, thank you, thank you,
ਪਤਾ ਲੱਗ ਗਿਆ, ਬਿੱਲੀ ਥੈਲੇ ਚੋਂ ਬਾਹਰ ਆ ਗਈ। ਲੋਕਾਂ ਨੂੰ ਪਤਾ ਲੱਗ ਗਿਆ ਕਿ ਪ੍ਰਤਾਪ ਸਿੰਘ ਬਾਜਵਾ ਦੇ ਭਾਰਤੀ Janata party ਦੇ ਨਾਲ ਕਿੱਡੇ ਵੱਡੇ ਅੱਛੇ ਸੰਬੰਧ ਨੇਗੇ।
thank you, thank you.
ਸੋ ਤੁਸੀਂ ਸੁਣਿਆ ਕਿ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਕਾਂਗਰਸ ਦੀ ਦੇਣ ਹੈ ਜੋ ਜਿਹੜਾ ਗੈਂਗਸਟਰਵਾਦ ਹੈ, ਪਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਨੇ ਵਾਕਆਊਟ ਕੀਤਾ ਤੇ ਬਾਹਰ ਆ ਕੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਕਾਫੀ ਇਲਜ਼ਾਮਬਾਜ਼ੀ ਕੀਤੀ ਹੈ। ਸੋ ਉਹਨਾਂ ਨੇ ਕੀ ਕਿਹਾ ਸੀ, ਉਸ ਤੇ ਵੀ ਨਜ਼ਰ ਮਾਰਦੇ।
ਹਰਪਾਲ ਚੀਮਾ, ਜਦੋਂ ਇਹ ਗੱਲ ਹੋ ਰਹੀ ਸੀ, ਇਹਨੇ ਸਾਡੀ ਪਾਰਟੀ ਦਾ ਇਲਜ਼ਾਮ ਲਗਾਇਆ ਕਿ ਤੁਹਾਡਾ ਤਾਅਲੁਕ ਗੈਂਗਸਟਰਸ ਨਾਲ। ਮੈਂ ਅੱਜ ਹਰਪਾਲ ਨੂੰ ਪੁੱਛਣਾ ਚਾਹੁੰਦਾ, ਆਨਰੇਬਲ ਹਾਈ ਕੋਰਟ ਤੋਂ ਵੱਡੀ ਤੇ ਕੋਈ ਕਚਹਿਰੀ ਇੱਥੇ ਹੈ ਨਹੀਂ। ਬਿਯੋਂਡ ਡਾਊਟ ਸਿਟਿੰਗ ਇੱਕ ਡੀਜੀਪੀ ਨੇ ਲਿਫਾਫੇ 'ਚ ਬੰਦ ਕਰਕੇ ਨਾਂ ਦਿੱਤਾ ਕਿ ਏਜੀਟੀਐਫ, ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ, ਜਿਹਦਾ ਕੰਮ ਹੀ ਗੈਂਗਸਟਰਾਂ ਦਾ ਕੰਮ ਰੋਕਣਾ, ਉਹਨਾਂ ਨੂੰ ਫੜਨਾ, ਉਹਨਾਂ ਨੂੰ ਗ੍ਰਿਫਤਾਰ ਕਰਨਾ, ਉਹਨਾਂ ਦੀ ਇਲੀਗਲ ਐਕਟੀਵਿਟੀਜ਼ ਰੋਕਣੀਆਂ ਨੇ, ਉਹਨਾਂ ਦੇ ਹੈੱਡ ਨੇ ਮੋਹਾਲੀ ਦੀ ਕਚਹਿਰੀ ਚੋਂ ਸੀਆਈਏ ਖਰੜ ਖੜ ਕੇ ਆਪਣਾ ਟੈਲੀਫੋਨ ਦੇ ਕੇ ਤੇ ਸਵਾ ਘੰਟੇ ਦੀ ਇੰਟਰਵਿਊ ਕੀਤੀ। ਦੂਸਰੀ ਗੱਲ, ਜਦੋਂ ਜਲੰਧਰ ਵੈਸਟ ਦੀ ਇਲੈਕਸ਼ਨ ਹੋ ਰਹੀ ਸੀ, ਇੱਕ ਨੋਨ ਗੈਂਗਸਟਰ ਹੈ, ਸ਼ਾਇਦ ਤੁਹਾਨੂੰ ਨਾ ਪਤਾ ਹੋਵੇ, ਕੋਈ ਪਟਿਆਲੇ ਦਾ ਇੱਕ ਗੈਂਗਸਟਰ ਸੀ, ਉਹਨੇ ਤਿੰਨ ਕਤਲ ਜਲੰਧਰ ਵੈਸਟ ਦੇ ਵਿੱਚ ਪਹਿਲੇ ਕੀਤੇ ਸੀ। ਪਟਿਆਲੇ ਜੇਲ੍ਹ ਚੋਂ ਲਿਆ ਕੇ ਜਲੰਧਰ ਉਹਦਾ ਇਸਤੇਮਾਲ ਕੀਤਾ ਗਿਆ, ਲੋਕਾਂ ਵਿੱਚ ਦਹਿਸ਼ਤ ਫੈਲਾਈ ਗਈ। ਡੇਰਾ ਬਾਬਾ ਨਾਨਕ, ਉਹ ਵੀ ਬਾਈ ਇਲੈਕਸ਼ਨ ਸੀ, ਡੇਰਾ ਬਾਬਾ ਨਾਨਕ ਵੀ ਬਾਈ ਇਲੈਕਸ਼ਨ ਸੀ। ਇੱਕ ਨੋਨ ਨਾਮੀ ਗੈਂਗਸਟਰ ਜਿਹੜਾ ਇਸ ਟਾਈਮ ਅਸਾਮ ਦੀ ਜੇਲ੍ਹ ਵਿੱਚ ਭਗਵਾਨਪੁਰੀਆ, ਉਹਦੇ ਪਰਿਵਾਰ ਨੂੰ ਇਸਤੇਮਾਲ ਕੀਤਾ ਗਿਆ, ਸ਼ਰੇਆਮ ਕੀਤਾ ਗਿਆ, ਸਿਕਿਉਰਿਟੀ ਪ੍ਰੋਵਾਈਡ ਕੀਤੀ ਗਈ। ਤੇ ਸਾਨੂੰ ਖਦਸ਼ਾ ਆਉਣ ਵਾਲੀਆਂ ਇਲੈਕਸ਼ਨਾਂ ਵੀ ਜਿੱਥੇ ਜਿੱਥੇ ਬਾਈ ਇਲੈਕਸ਼ਨਾਂ ਨੇ, ਉੱਥੇ ਵੀ ਗੈਂਗਸਟਰ ਦਾ ਇਸਤੇਮਾਲ ਕਰਨਾ। ਵੇਖੋ, ਅੱਜ ਵਕਤ ਮੰਗਣ ਦੇ ਬਾਵਜੂਦ ਵੀ ਸਾਡਾ ਇਨਹੈਰੈਂਟ ਰਾਈਟ ਜਿਹੜਾ ਆਪੋਜੀਸ਼ਨ ਦਾ, ਉਹ ਇਸ ਸਪੀਕਰ ਨੇ ਖੋਇਆ। ਬਿਲਕੁਲ ਚੀਮੇ ਨੇ ਸਾਡਾ ਨਾਂ ਲਿਆ, ਸੋ ਮੇਰਾ ਫਰਜ਼ ਹੈ ਲੀਡਰ ਆਫ ਆਪੋਜੀਸ਼ਨ ਸਾਨੂੰ ਟਾਈਮ ਦਿੰਦਾ ਜਵਾਬ ਦਿਓ। ਕੋਈ ਮਾਈਕ ਔਨ ਨਹੀਂ ਕਰ ਰਿਹਾ, ਕੋਈ ਸਵਾਲਾਂ ਦਾ ਵਕਤ ਹੈ ਨਹੀਂ, ਕੁਐਸਚਨਸ ਦਾ, ਕੋਈ ਜ਼ੀਰੋ ਆਵਰ ਦਾ ਟਾਈਮ ਹੈ ਨਹੀਂ। ਤੋ ਇਸ ਗੱਲ ਕਰ ਸੋ ਸਾਡੀ ਇੱਕ ਅਸੀਂ ਇਸੇ ਗੱਲ ਕਾਰਨ ਪ੍ਰੋਟੈਸਟ ਦੇ ਵਿੱਚ ਬਾਹਰ ਆਏ ਹਾਂ। ਅਸੀਂ ਫੇਰ ਵਿਧਾਨ ਸਭਾ ਜਾਵਾਂਗੇ, ਬਟ ਅਸੀਂ ਤੁਹਾਨੂੰ ਅੰਦਰਲੀ ਅਸਲੀਅਤ ਇਹਨਾਂ ਸਾਹਮਣੇ ਪੇਸ਼ ਕਰਨ ਲੱਗੇ ਹਾਂ। ਇਹਨਾਂ ਦਾ ਸਹੀ ਚਿਹਰਾ ਤੁਹਾਡੇ ਸਾਹਮਣੇ ਆ ਗਿਆ। ਪਹਿਲੀ ਵਾਰ 75 ਸਾਲਾਂ ਚ ਹੋਇਆ, ਸਿਟਿੰਗ ਦੋ ਮਿਨਿਸਟਰ ਇੱਕ ਪਾਰਟੀ ਦੇ ਪ੍ਰਧਾਨ ਤੇ ਬਕਾਇਦਾ ਤੌਰ ਝੂਠ ਬੋਲਣ ਦਾ, ਡਾਕਟਰੇਟ ਕਰਨ ਦਾ ਫਰਜ਼ੀ, ਸਮਝੋ ਇਸ ਤੋਂ ਵੱਡਾ ਹੋਰ ਕੋਈ ਹੋ ਨਹੀਂ ਸਕਦਾ, ਜਾਲਸਾਜ਼ੀ ਦਾ ਜਿਹੜਾ ਇਹ ਲੱਗਾ, ਉਹਦੇ ਵਿੱਚ ਇਹਨਾਂ ਦੋਨਾਂ ਦੇ ਕੇਸ ਰਜਿਸਟਰ ਕੀਤੇ ਗਏ ਨੇ। ਅਜੇ ਕਈਆਂ ਤੇ ਹੋਰ ਹੋਣੇ ਨੇ ਇਹਨਾਂ ਵਿੱਚੋਂ। ਸੋ ਇੰਨਾ ਹੀ ਕਹਿੰਦਾ ਹੋਇਆ।
ਉਹ ਕਹਿੰਦੇ 100 FIR ਕਰਾਓ ਇਹ ਜਿਹੀਆਂ ਦਾ।
ਬਾਜਵਾ ਸਾਹਿਬ, ਤੁਹਾਨੂੰ ਚੰਡੀਗੜ੍ਹ ਪੁਲਿਸ ਨੇ ਕੁਝ ਕਿਹਾ ਹੈਗਾ ਕਿ ਅਰੈਸਟ ਨੂੰ ਲੈ ਕੇ ਜਾਂ ਫਿਰ ਜਿਹੜੇ ਦੂਸਰੇ ਨਾਮ ਸੀ, ਜਿਹੜੇ
ਨਹੀਂ, ਇਹ ਤੇ ਉਹਨਾਂ ਨੂੰ ਪਤਾ ਹੋਵੇ। ਅਜੇ ਤੇ ਇਹ ਤਾਂ ਮੈਨੂੰ ਕਾਪੀ ਮਿਲੀ, ਮੈਂ ਤੁਹਾਡੇ ਨਾਲ ਸ਼ੇਅਰ ਕਰ ਲਈ, ਇਸ ਤੋਂ ਬਾਅਦ ਪਤਾ ਕਰ।
ਸਾਰਿਆਂ ਦੇ ਪਰਚਾ ਦਰਜ ਹੋ ਗਏ ਜਾਂ ਸਿਰਫ ਦੋ ਬੰਦਿਆਂ ਤੇ?
ਨਹੀਂ, ਦੋ ਤੇ ਜੇ ਹੋਇਆ, ਬਾਕੀ ਇਨਵੈਸਟੀਗੇਸ਼ਨ ਔਨ ਹੈ, ਜਿਹਦੇ ਵਿੱਚ ਭਗਵੰਤ ਦਾ ਨਾਮ ਹੀ ਹੈ ਤੇ ਕੇਜਰੀਵਾਲ।
ਸੋ ਤੁਸੀਂ ਸੁਣਿਆ ਕਿ ਹਰਪਾਲ ਸਿੰਘ ਚੀਮਾ ਨੇ ਸਭ ਤੋਂ ਪਹਿਲਾਂ ਕਾਂਗਰਸ ਪਾਰਟੀ ਤੇ ਇਲਜ਼ਾਮ ਲਾਇਆ, ਉਸ ਤੋਂ ਬਾਅਦ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਨਿੱਤ ਨਵੀਆਂ ਘਟਨਾਵਾਂ ਹੋ ਰਹੀਆਂ, ਕਤਲ ਹੋ ਰਹੇ ਹੈ, ਗੈਂਗਸਟਰ ਵਾਰ ਹੋ ਰਿਹਾ ਤੇ ਉਸ ਤੋਂ ਬਾਅਦ ਕੋਈ ਵੀ ਬੱਚਾ ਵੀ ਅੱਜ ਕੱਲ੍ਹ ਪੰਜਾਬ ਦਾ ਮਹਿਫੂਜ਼ ਨਹੀਂ ਹੈ। ਸੋ ਇਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਪੰਜਾਬ ਦੇ ਲਾਅ ਐਂਡ ਆਰਡਰ ਦੇ ਉੱਪਰ ਬਹਿਸ ਜ਼ਰੂਰੀ ਸੀ, ਪਰ ਨਹੀਂ ਹੋਈ, ਇਸ ਕਰਕੇ ਸਾਨੂੰ ਵਾਕਆਊਟ ਕਰਨਾ ਪਿਆ। ਪਰ ਉਹ ਦੁਬਾਰਾ ਫਿਰ ਵਾਕਆਊਟ ਤੋਂ ਬਾਅਦ ਵਿਧਾਨ ਸਭਾ ਗਏ ਤੇ ਉਹਨਾਂ ਨੇ ਉੱਥੇ ਕਾਫੀ ਮੁੱਦਿਆਂ ਦੇ ਉੱਪਰ ਬਹਿਸ ਵੀ ਕੀਤੀ, ਗੱਲਬਾਤ ਵੀ ਕੀਤੀ। ਸੋ ਇਸ ਤੋਂ ਬਾਅਦ ਅੱਜ ਇਸ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.